ਹੁਣ ਆਪ ਜੀ ਦੇ ਸਾਹਮਣੇ ਬਾਬਾ ਬੁੱਢਾ ਸਾਹਿਬ ਜੀ ਦੀ ਦਸਵੀਂ ਪੀੜ੍ਹੀ ਦੇ ਵਿੱਚੋਂ ਪ੍ਰੋਫੈਸਰ ਨਿਰਮਲ ਸਿੰਘ ਜੀ ਰੰਧਾਵਾ ਛੇਹਰਟਾ ਸਾਹਿਬ ਤੋਂ ਗੁਰੂ ਕੀ ਵਡਾਲੀ, ਸਾਰੀਆਂ ਸੰਗਤਾਂ ਵੱਲੋਂ ਆਪ ਜੀ ਨੂੰ ਜੀ ਆਇਆਂ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜੁਗੋ ਜੁਗ ਅਟਲ ਸ਼ਬਦ ਗੁਰੂ ਚਵਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਬੈਠ ਕਰਕੇ ਬ੍ਰਹਮ ਗਿਆਨੀ ਪੁੱਤਰਾਂ ਦਾ ਦਾਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਦਾ ਸਾਲਾਨਾ ਜੋੜ ਮੇਲਾ ਮਨਾ ਰਹੀ ਲਾਲ ਵਾਲਾ ਅਤੇ ਇਲਾਕੇ ਦੀ ਸੰਗਤ ਜੀਓ, ਆਓ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਵਡਭਾਗੇ ਹੋ ਜਿਨ੍ਹਾਂ ਸੰਗਤਾਂ ਨੇ ਆਪਦੇ ਵੱਡਿਆਂ ਵਡੇਰਿਆਂ ਨੇ ਅਤੇ ਹੁਣ ਪ੍ਰਬੰਧ ਕਰ ਕਮੇਟੀ ਨੇ ਇਹ ਵੱਡਾ ਉਪਰਾਲਾ ਕੀਤਾ ਹੈ। ਗੁਰੂਆਂ ਤੋਂ ਬਾਅਦ ਜੇ ਸਭ ਤੋਂ ਜ਼ਿਆਦਾ ਸਤਿਕਾਰਯੋਗ ਸ਼ਖਸੀਅਤ ਹੈ, ਹਸਤੀ ਹੈ, ਤੇ ਉਹ ਬਾਬਾ ਬੁੱਢਾ ਸਾਹਿਬ ਗਾ ਜੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਿਹਨੂੰ ਅਸੀਂ ਅੰਗਰੇਜ਼ੀ ਬੋਲਦੇ ਨੈਕਸਟ ਟੂ ਗੁਰੂ, ਗੁਰੂਆਂ ਤੋਂ ਬਾਅਦ ਅੱਗੇ ਆਉਣਗੇ ਭਾਈ ਗੁਰਦਾਸ ਜੀ ਵੀ, ਬੜੀਆਂ ਹਸਤੀਆਂ ਆਉਣਗੀਆਂ। ਦੋ ਸੇਵਕ ਆਏ ਸਨ ਗੁਰੂ ਨਾਨਕ ਪਾਤਸ਼ਾਹ ਕੋਲ, ਇੱਕ ਗੁਰੂ ਬਣ ਗਏ। ਤੇ ਗੁਰੂ ਨੂੰ ਬਣਾਉਣ ਲਈ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਬਾਬਾ ਬੁੱਢਾ ਸਾਹਿਬ ਦੀ ਕੋਈ ਘੱਟ ਸੇਵਾ ਨਹੀਂ। ਆਉਣ ਵਾਲੇ ਸਮੇਂ ਨੂੰ ਵੇਖਦਿਆਂ ਹੋਇਆਂ ਕਿ ਜੋਤਾਂ ਦਸ ਜੋਤਾਂ ਦੇ ਵਿੱਚ ਅਸੀਂ ਪ੍ਰਵੇਸ਼ ਕਰਨਾ ਹੈ। ਉਹਨਾਂ ਨੇ ਕਿਹਾ ਇਹਨਾਂ ਦੀ ਮਰਿਆਦਾ ਕਰਨ ਵਾਸਤੇ, ਗੁਰੂਸ਼ਿਪ ਦੇਣ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਇਹ ਤਿਲਕ ਦੇਣ। ਉਹਨਾਂ ਕੋਲ ਤਿਲਕ ਲਵਾਇਆ। ਤਿਲਕ ਦੀ ਰਸਮ ਉਦੋਂ ਹੀ ਸ਼ੁਰੂ ਹੋਈ ਸਿੱਖਾਂ 'ਚ। ਕਿੱਡੀ ਵੱਡੀ ਹਸਤੀ ਬਾਬਾ ਬੁੱਢਾ ਸਾਹਿਬ ਜੀ। ਸਾਰੀ ਸੰਗਤ ਬੋਲੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਸੋ ਇਹ ਬਾਬਾ ਬੁੱਢਾ ਸਾਹਿਬ ਦਾ ਯੂਪੀ ਦੀ ਸੰਗਤ ਨੇ, ਆ ਬਜਨੌਰ ਗਿੱਲ ਜ਼ਿਲ੍ਹਾ ਹੈ, ਆ ਲਾਲਾਂ ਵਾਲਾ ਪਿੰਡ ਹੈ, ਇਹਨਾਂ ਨੇ ਬੜਾ ਵੱਡਾ ਪਰਉਪਕਾਰ ਕੀਤਾ ਹੈ। ਬਾਬਾ ਬੁੱਢਾ ਸਾਹਿਬ ਦਾ ਸਥਾਨ ਬਣਾਇਆ। ਗੁਰੂਆਂ ਦੇ ਸਥਾਨ ਬਹੁਤ ਨੇ, ਪਰ ਬਾਬਾ ਬੁੱਢਾ ਸਾਹਿਬ ਦਾ ਸਥਾਨ ਵੀ ਇਸ ਤਰ੍ਹਾਂ ਯੂਪੀ 'ਚ ਬਣਨਾ। ਇੱਕ ਹੋਰ ਮੈਨੂੰ ਕਿਸੇ ਨੇ ਸੰਗਤ ਨੇ ਟ੍ਰੇਨ 'ਚ ਦੱਸਿਆ ਹੈ ਕਿ ਤੁਹਾਨੂੰ ਉੱਥੇ ਵੀ ਲੈ ਕੇ ਜਾਣਾ, ਬਾਬਾ ਬੁੱਢਾ ਸਾਹਿਬ ਸਥਾਨ ਹੈ। ਸੋ ਸੰਗਤ ਜੀ, ਬਾਬਾ ਬੁੱਢਾ ਸਾਹਿਬ ਨੂੰ ਨਤਮਸਤਕ ਹੋਣਾ ਆਈਆਂ ਸੰਗਤ ਜੀ, ਬਾਬਾ ਬੁੱਢਾ ਸਾਹਿਬ ਦੇ ਦਰ ਤੇ ਕੀਤੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਕਿਉਂਕਿ ਗੁਰੂ ਅਰਜਨ ਪਾਤਸ਼ਾਹ ਨੇ ਏਡੀ ਵੱਡੀ ਤਾਕਤ ਬਖਸ਼ ਦਿੱਤੀ ਬਾਬਾ ਬੁੱਢਾ ਸਾਹਿਬ ਜੀ ਨੂੰ ਕਿ ਉਹਨਾਂ ਨੇ ਮਾਤਾ ਗੰਗਾ ਜੀ ਆਪਣੇ ਮਹਿਲਾਂ ਦੀ ਵੀ ਅਰਦਾਸ ਬਾਬਾ ਬੁੱਢਾ ਸਾਹਿਬ ਕੋ ਕਰਵਾ। ਆਓ ਸਮੇਂ ਦੇ ਵਿੱਚ ਰਹਿੰਦਿਆਂ ਬਾਬਾ ਬੁੱਢਾ ਸਾਹਿਬ ਦਾ ਰਾਤੀ ਇਤਿਹਾਸ ਦੱਸਿਆ ਸੀ, ਥੋੜਾ ਜਿਹਾ ਵੀ ਦੁਹਰਾਉਣਾ ਹੈ ਕਿਉਂਕਿ ਕਈ ਸੰਗਤਾਂ ਨਵੀਆਂ ਆਈਆਂ ਨੇ। ਇਤਿਹਾਸ ਬਹੁਤ ਵੱਡਾ ਹੈ, ਬੜੇ ਵੱਡਾ ਗ੍ਰੰਥ ਨੇ, ਸਿਫਤਾਂ ਕਰੀ ਜਾਈਏ ਬਾਬਾ ਬੁੱਢਾ ਸਾਹਿਬ ਦੀਆਂ ਮੁੱਕਦੀਆਂ ਨਹੀਂ। ਇੱਕ ਸੌ ਤੇਰਾਂ ਸਾਲ ਗੁਰੂ ਸਾਹਿਬਾਂ ਨਾਲ ਉਹਨਾਂ ਨੇ ਸੰਗਤ ਕੀਤੀ ਹੈ। ਸੰਗਤ ਜੀ ਆਓ ਸ਼ੁਰੂ ਕਰਦੇ ਹਾਂ। ਬਾਬਾ ਬੁੱਢਾ ਸਾਹਿਬ ਬੀੜ ਸਾਹਿਬ ਦੇ ਵਿੱਚ ਬੈਠੇ ਹੋਏ ਨੇ, ਉਹਦਾ ਨਾਂ ਹੈ ਬੀੜ ਬਾਬਾ ਬੁੱਢਾ ਸਾਹਿਬ। ਇਤਿਹਾਸ ਦੱਸਦਾ ਹੈ ਅਕਬਰ ਬਾਦਸ਼ਾਹ ਜਦੋਂ ਗੋਇੰਦਵਾਲ ਸਾਹਿਬ ਆਇਆ ਹੈ ਤੇ ਗੁਰੂ ਅਮਰਦਾਸ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਦੀ ਸੇਵਾ ਲਾਈ ਕਿ ਸਾਡੇ ਜੇ ਕਿਸੇ ਨੇ ਦਰਸ਼ਨ ਕਰਨੇ ਤੇ ਪਹਿਲੋਂ ਲੰਗਰ 'ਚ ਜਾਵੇ। ਬਾਬਾ ਬੁੱਢਾ ਸਾਹਿਬ ਨੂੰ ਕਿਹਾ, ਪਤਾ ਲੱਗਾ ਹੈ ਅਕਬਰ ਬਾਦਸ਼ਾਹ ਆ ਰਿਹਾ, ਤੁਸੀਂ ਉਹਨੂੰ ਰੋਕ ਕੇ ਪਹਿਲੋਂ ਲੰਗਰ ਛਕਾਉਣਾ। ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਪਹਿਲੇ ਪੰਗਤ ਪਾਤਸ਼ਾਹ ਸੰਗਤ ਦਾ ਸਿਧਾਂਤ, ਇਹਦੇ ਮਗਰ ਬੜਾ ਵੱਡਾ ਰਾਜ ਹੈ। ਏਕਤਾ ਕਰ ਦਿੱਤੀ, ਊਚ ਨੀਚ ਖਤਮ ਕਰ ਦਿੱਤਾ। ਸੋ ਬਾਬਾ ਬੁੱਢਾ ਸਾਹਿਬ ਨੂੰ ਉਸ ਵੇਲੇ ਅਕਬਰ ਬਾਦਸ਼ਾਹ ਨੇ ਦੱਸਦੇ ਵੀ ਕਿਹਾ ਗੁਰੂ ਜੀ ਨੂੰ, ਗੁਰੂ ਅਮਰਦਾਸ ਸਾਹਿਬ ਜੀ ਨੂੰ ਕਿ ਅਸੀਂ ਜਗੀਰ ਦਿੰਦੇ ਹਾਂ, ਅਸੀਂ ਮਾਇਆ ਦਿੰਦੇ ਹਾਂ, ਲੰਗਰ ਚਲਾਇਆ ਕਰੋ। ਗੁਰੂ ਅਮਰਦਾਸ ਸਾਹਿਬ ਨੇ ਕਿਹਾ ਇਹ ਸੰਗਤ ਦੇ ਤਿਲ ਫੁੱਲ ਨਾ ਚੱਲੇਗਾ। ਕਹਿੰਦੇ ਫਿਰ ਉਹਨਾਂ ਬੀਬੀ ਭਾਨੀ ਦੇ ਨਾਂ ਤੇ ਉਹ ਲਾਇਆ ਜਗੀਰ ਝਬਾਲ ਦੀ, ਝਬਾਲ ਪਰਗਣੇ ਦੀ, ਜਿੱਥੇ ਫਿਰ ਬਾਬਾ ਬੁੱਢਾ ਸਾਹਿਬ ਜੀ ਨੂੰ ਉਹਨਾਂ ਨੇ ਖੇਤੀਬਾੜੀ ਲਈ, ਕਿਉਂਕਿ ਜ਼ਿਮੀਂਦਾਰ ਬਾਬਾ ਸੁੱਗਾ ਰੰਧਾਵੇ ਦੇ ਸਾਹਿਬਜ਼ਾਦੇ ਸਨ, ਉੱਥੇ ਬਿਠਾ ਉਹਨੂੰ ਕਹਿੰਦੇ ਬੀੜ ਬਾਬਾ ਬੁੱਢਾ ਸਾਹਿਬ। ਇੱਧਰ ਘਟਨਾ ਵਾਪਰੀ ਹੈ ਗੁਰੂ ਕੇ ਮਹਿਲ ਅੰਮ੍ਰਿਤਸਰ, ਕਿਉਂਕਿ ਪ੍ਰਿਥੀ ਚੰਦ ਬੜਾ ਕਪਟੀ ਸੀ, ਲਿਖਿਆ ਹੋਇਆ ਭਾਈ ਗੁਰਦਾਸ ਨੇ। ਉਹ ਬੜਾ ਯਤਨ ਕਰਦਾ ਰਿਹਾ ਕਿ ਸਾਨੂੰ ਗੁਰਤਾ ਗੱਦੀ ਮਿਲੇ। ਆ ਹੁਣੇ ਹੀ ਕਥਾਵਾਚਕ ਸਾਹਿਬ ਜੀ ਨੇ ਆਪ ਜੀ ਨੂੰ ਦੱਸਿਆ ਕਿ ਲਾਹੌਰ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਦਾ ਪ੍ਰਕਾਸ਼ ਹੋਇਆ, ਚੂਨਾ ਮੰਡੀ ਲਾਹੌਰ। ਗੁਰੂ ਰਾਮਦਾਸ ਸਾਹਿਬ ਜੀ ਅਤੇ ਉੱਥੋਂ ਦੀਆਂ ਸੰਗਤਾਂ ਅੰਮ੍ਰਿਤਸਰ ਦੀ ਸੇਵਾ ਲਈ ਆਇਆ ਕਰਦੀਆਂ ਸਨ।
ਸਮਾਂ ਆ ਗਿਆ, ਉੱਥੇ ਬਾਬਾ ਸਹਾਰੀ ਮੱਲ ਹੋਇਆ, ਜੋ ਗੁਰੂ ਅਰਜਨ ਪਾਤਸ਼ਾਹ ਜੀ ਦਾ ਬੜਾ ਵੱਡਾ ਦੋਸਤ ਸੀ, ਪਰਮ ਮਿੱਤਰ ਸੀ, ਕਿਉਂਕਿ ਇਤਿਹਾਸ ਦੱਸਦਾ ਹੈ ਕਿ ਗੁਰੂ ਅਰਜਨ ਦੇਵ ਸਾਹਿਬ ਆਪਣੇ ਤਾਏ ਦੇ ਬੇਟੇ ਦੇ ਵਿਆਹ ਤੇ ਗਏ। ਗੁਰੂ ਰਾਮਦਾਸ ਇਕਲੌਤਾ ਪੁੱਤਰ ਸੀ, ਯਤੀਮ ਹੋ ਗਿਆ ਤੇ ਬਸ ਗਈ ਗੱਲਾਂ ਉਹਦੀ ਨਾਨੀ ਲੈ ਆਈ। ਪਰ ਉਹਦਾ ਦੋਸਤ ਸਹਾਰੀ ਮੱਲ ਉਹ ਲਾਹੌਰ ਦੇ ਵਿੱਚ ਸੀ। ਉਹ ਆਇਆ ਗੁਰੂ ਰਾਮਦਾਸ, ਉਸ ਵੇਲੇ ਹਰਿਮੰਦਰ ਸਾਹਿਬ ਦੀ ਸੇਵਾ ਚੱਲ ਰਹੀ ਸੀ। ਗੁਰੂ ਰਾਮਦਾਸ ਨੂੰ ਕਹਿੰਦਾ, ਮੇਰੇ ਮਿੱਤਰ ਆਪ ਜੀ ਗੁਰੂ ਬਣ ਗਏ ਹੋ, ਆਪਦੇ ਘਰ ਵੀ ਖਜ਼ਾਨੇ ਨੇ, ਪੁੱਤਰ ਨੇ ਤਿੰਨ, ਤੇ ਸਾਡੇ ਵੀ ਮਹਾਰਾਜ ਨੇ ਬਖਸ਼ੇ ਨੇ, ਮੇਰੇ ਬੇਟੇ ਦਾ ਵਿਆਹ ਹੈ, ਤੁਸੀਂ ਵਿਆਹ ਤੇ ਆਓ। ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਪ੍ਰਿਥੀ ਚੰਦ ਨੂੰ ਪੁੱਛਿਆ, ਉਹ ਕਹਿੰਦਾ ਮੇਰਾ ਤੇ ਕੰਮਕਾਰ ਹੀ ਬੜਾ, ਮੈਂ ਸਾਰੀ ਸੰਗਤ ਨੂੰ ਸਾਂਭਦਾ, ਮੈਂ ਨਹੀਂ ਜਾ ਸਕਦਾ। ਫਿਰ ਉਹਨਾਂ ਦੇ ਬਾਬਾ ਮਹਾਦੇਵ ਨੂੰ ਪੁੱਛਿਆ, ਉਹ ਕਹਿੰਦੇ ਅਸੀਂ ਸੰਸਾਰੀ ਕੰਮਾਂ 'ਚ ਕੀ ਲੈਣਾ। ਪੰਜਵੇਂ ਪਾਤਸ਼ਾਹ ਨੂੰ ਸੱਦਿਆ ਵੀ ਜਾਓ ਤੁਸੀਂ ਜਾਓ ਵਿਆਹ ਤੇ। ਪੰਜਵੇਂ ਪਾਤਸ਼ਾਹ ਜੀ ਸੱਤ ਵਜਨ ਕਰਕੇ ਤੇ ਲਾਹੌਰ ਵਿਆਹ ਤੇ ਚਲੇ ਗਏ। ਤੇ ਉਹ ਸਹਾਰੀ ਮੱਲ ਨੂੰ ਕਿਹਾ ਗੁਰੂ ਰਾਮਦਾਸ ਸਾਹਿਬ ਜੀ ਨੇ, ਜਿੰਨਾ ਚਿਰ ਅਸੀਂ ਨਹੀਂ ਇਹਨਾਂ ਨੂੰ ਸੱਦਾਂਗੇ ਤੁਹਾਡੇ ਕੋਲ ਰਵੇਗਾ। ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸੰਗਤ ਜੀ ਫਿਰ ਉਹ ਗੁਰੂ ਅਰਜਨ ਦੇਵ ਜੀ ਨੇ ਵਿਆਹ ਸਹਾਰੀ ਮੱਲ ਦਾ ਤੇ ਬੇਟੇ ਦਾ ਵੇਖਿਆ, ਜਿੰਨਾ ਚਿਰ ਉਹਨਾਂ ਕਿਹਾ ਸੱਦਾ ਨਹੀਂ ਨਾ ਆਉਣਾ, ਤੇ ਇਧਰ ਬੇਬਲ ਹੋ ਗਏ ਪੰਜਵੇਂ ਪਾਤਸ਼ਾਹ ਜੀ ਕਿ ਕਿੰਨਾ ਸਮਾਂ ਹੋ ਗਿਆ ਹੈ, ਮੈਂ ਪਿਤਾ ਗੁਰੂ ਦੇ ਦਰਸ਼ਨ ਕਰਨ ਦੀ ਚਾਹਤ ਹੈ। ਸੰਗਤ ਜੀ ਉੱਥੋਂ ਫਿਰ ਆਪ ਸਾਰਾ ਵੱਡਾ ਇਤਿਹਾਸ ਜਾਣਦੇ, ਚਿੱਠੀਆਂ ਲਿਖੀਆਂ ਬਾਣੀ ਦੇ ਰੂਪ 'ਚ, ਤੇ ਪ੍ਰਿਥੀ ਚੰਦ ਕਾਬੂ ਕਰ ਲੈਂਦਾ ਰਿਹਾ। ਅੱਜ ਉਹਨਾਂ ਕਿਹਾ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿ ਮੇਰੇ ਪਿਤਾ ਜੀ ਨੂੰ ਚਿੱਠੀ ਪਹੁੰਚਾਉਣੀ, ਹੱਥੀਂ ਫੜਾਉਣੀ ਹੈ। ਜਦੋਂ ਵੇਖਿਆ ਉੱਤੇ ਨੰਬਰ ਪਿਆ ਸੀ ਵੀ ਤਿੰਨ ਚਿੱਠੀਆਂ ਕਢਾ ਲਈਆਂ ਗਈਆਂ। ਤੇ ਸੰਗਤ ਜੀ ਹੁਣ ਉਹਨਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਭੇਜਿਆ ਵੀ ਜਾਓ ਲੈ ਕੇ ਆਓ, ਕਿਉਂਕਿ ਇੰਨੀ ਨਿਮਰਤਾ, ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤਰ ਕੀ ਨਿਆਈ, ਬੜੇ ਵੱਡੇ ਸ਼ਬਦ ਨੇ। ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਲੈਣ ਭੇਜਿਆ, ਬਾਬਾ ਬੁੱਢਾ ਸਾਹਿਬ ਜੀ ਲੈ ਕੇ ਆਏ। ਤੇ ਸੰਗਤ ਜੀ ਹੁਣ ਪੂਰਨ ਵੇਖਿਆ ਵੀ ਇਹਨਾਂ ਦੇ ਜੋਤ ਜਗ ਰਹੀ ਹੈ, ਇਹ ਸਿੱਖੀ ਦੇ ਬੂਟੇ ਨੂੰ ਅੱਗੇ ਪ੍ਰਫੁੱਲਤ ਕਰ ਸਕਦੇ ਨੇ।
ਤੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਗੁਰੂਸ਼ਿਪ ਬਦਲ ਬਖਸ਼ ਦਿੱਤੀ ਚੌਥੇ ਪਾਤਸ਼ਾਹ ਜੀ ਨੇ, ਤੇ ਤਿਲਕ ਬਾਬਾ ਬੁੱਢਾ ਸਾਹਿਬ ਕੋਲ ਲਵਾਇਆ। ਪਰ ਪ੍ਰਿਥੀ ਚੰਦ ਇੰਨਾ ਕਪਟੀ ਸੀ, ਇੰਨਾ ਚਲਾਕ ਸੀ, ਸੰਗਤ ਨੂੰ ਕਹਿੰਦਾ ਨਹੀਂ ਮੈਂ ਗੁਰੂ ਹਾਂ, ਵੱਡਾ ਮੈਂ ਗੁਰੂ ਹਾਂ। ਪਰ ਬਾਬਾ ਬੁੱਢਾ ਸਾਹਿਬ ਜੀ ਦਾ ਦਿੱਤਾ ਤਿਲਕ ਸੰਗਤਾਂ ਨੂੰ ਪਤਾ ਲੱਗਦਾ ਗਿਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਬੁੱਢਿਆ ਤੈਥੋਂ ਕਦੀ ਓਹਲੇ ਨਾ ਹੋਸਾਂ। ਜਿਹਨੂੰ ਬਾਬਾ ਬੁੱਢਾ ਸਾਹਿਬ ਤਿਲਕ ਲਾਉਂਦੇ ਸੀ ਉਹ ਗੁਰੂ ਮੰਨਿਆ ਜਾਂਦਾ ਸੀ। ਇਸ ਤਰ੍ਹਾਂ ਪੰਚਮ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਕੋਲੋਂ, ਚੌਥੇ ਪਾਤਸ਼ਾਹ ਨੇ ਪੰਜਵੇਂ ਪਾਤਸ਼ਾਹ ਨੂੰ ਤਿਲਕ ਲਵਾਇਆ ਤੇ ਸੰਗਤ ਜੀ ਉਹ ਗੁਰੂ ਕੇ ਮਹਿਲ ਹੀ ਫਿਰ ਰਹਿੰਦੇ ਸਨ। ਬਾਬਾ ਬੁੱਢਾ ਸਾਹਿਬ ਜੀ ਨਾਲ ਰਹਿੰਦਾ ਸੀ। ਫਿਰ ਇਹਨਾਂ ਨੂੰ ਭੇਜ ਦਿੱਤਾ ਗਿਆ ਬੀੜ ਬਾਬਾ ਬੁੱਢਾ ਸਾਹਿਬ। ਤੇ ਪ੍ਰਿਥੀ ਚੰਦ ਨੇ ਕਿਹਾ ਜੇ ਨਹੀਂ ਨਾ ਮੈਨੂੰ ਗੱਦੀ ਮਿਲੀ ਕੋਈ ਨਹੀਂ, ਇਹਦਾ ਕਿਹੜਾ ਕੋਈ ਬਾਲ ਬੱਚਾ ਹੈ, ਆਉਣ ਵਾਲੇ ਸਮੇਂ 'ਚ ਸਾਡੇ ਮਿਹਰਬਾਨ ਕੋਲ ਗੱਦੀ ਆਉਣੀ ਹੈ। ਜਦੋਂ ਗੁਰੂ ਅਰਜਨ ਪਾਤਸ਼ਾਹ ਦੇ ਮਹਿਲ ਮਾਤਾ ਗੰਗਾ ਜੀ ਨੇ ਕਹਿਣਾ ਕਿ ਆਹ ਬੋਲੀਆਂ ਵੱਜਦੀਆਂ ਨੇ, ਮੇਰੀ ਜਠਾਣੀ ਵੀ ਮੈਨੂੰ ਕਹਿੰਦੀ ਹੈ, ਮੇਰਾ ਜੇਠ ਵੀ ਮੈਨੂੰ ਕਹਿੰਦਾ ਹੈ ਵੀ ਇਹਨਾਂ ਦਾ ਕਿਹੜਾ ਕੋਈ ਧੀ ਪੁੱਤ ਹੈ, ਸਾਡੇ ਕੋਲ ਆਉਣਾ ਸਭ ਕੁਛ। ਤੇ ਸੰਗਤ ਜੀ ਅੱਜ ਵਿਰਲਾਪ ਕਰ ਰਹੀ ਹੈ ਮਾਤਾ ਗੰਗਾ ਜੀ, ਪਾਤਸ਼ਾਹ ਸਾਨੂੰ ਸਾਡੀ ਝੋਲੀ ਹਰੀ ਕਰੋ। ਪੰਜ ਪਾਤਸ਼ਾਹ ਟਾਲ ਦਿੰਦੇ ਰਹੇ, ਪਰ ਅੱਜ ਦਾ ਦਿਹਾੜਾ ਮਾਤਾ ਨੇ ਬਹੁਤ ਹੀ ਵਿਰਲਾਪ ਕੀਤਾ ਕਿ ਅਸੀਂ ਨਹੀਂ ਰਹਿ ਸਕਦੇ। ਇਤਿਹਾਸਕਾਰ ਕਈ ਦੱਸਦੇ, ਉਹਨਾਂ ਕਿਹਾ ਫਿਰ ਸਾਡੇ ਤੇ ਪਰਦਾ ਪਾ ਦਿਓ। ਗੱਜ ਕੇ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਬੋਲੀ ਵੱਜਣੀ ਬੜੀ ਮਾੜੀ ਹੈ। ਤੇ ਸੰਗਤ ਜੀ ਪੰਚਮ ਪਾਤਸ਼ਾਹ ਨੇ ਕਿਹਾ ਠੀਕ ਹੈ, ਕਿਉਂਕਿ ਦਾਸ ਨੇ ਰਾਤੀ ਦੱਸਿਆ ਸੀ ਕਿ ਕਾਰਨ ਕੀ ਸੀ ਬਾਬੇ ਬੁੱਢੇ ਸਾਹਿਬ ਕੋਲ ਭੇਜਣ ਦਾ। ਕਾਰਨ ਇਹ ਸੀ ਕਿ ਉਹਨਾਂ ਕਿਹਾ ਕਿ ਸਾਨੂੰ ਮੇਰੇ ਭਰਾ ਨੇ, ਗੁਰੂ ਰਾਮ ਗੁਰੂ ਰਾਮਦਾਸ ਨੇ ਕਿਹਾ ਮੇਰੇ ਪੰਚਮ ਪਾਤਸ਼ਾਹ ਨੇ ਕਿਹਾ ਮੇਰੇ ਭਰਾ ਨੇ ਪ੍ਰਿਥੀ ਚੰਦ ਨੇ ਮੈਨੂੰ ਕਿਹਾ ਹੋਇਆ ਹੈ, ਇਹ ਬਚਨ ਕੀਤਾ ਕਿ ਇਹਨਾਂ ਦੇ ਘਰ ਬੱਚਾ ਨਹੀਂ ਹੋਣਾ। ਉਹਨਾਂ ਉਹ ਗੁਰੂ ਪੁੱਤਰ ਹੈ, ਉਹ ਵੀ ਉਹਨਾਂ ਦੇ ਬਚਨ ਸੱਚੇ ਆ, ਮੇਰੇ ਘਰ ਬੱਚਾ ਨਹੀਂ ਹੋਣਾ, ਸਾਨੂੰ ਔਲਾਦ ਨਹੀਂ ਮਿਲਣੀ। ਦੇਖੋ ਕਿੰਨਾ ਸਤਿਕਾਰ, ਭਰਾ ਈਰਖਾ, ਪਰ ਉਹਨਾਂ ਕਿਹਾ ਜੋ ਉਹਨਾਂ ਕਿਹਾ ਸੱਚ ਹੋਣਾ, ਗੁਰੂ ਪੁੱਤਰ ਹੈ ਉਹ ਵੀ। ਪਰ ਵਰਲਾਪ ਵੇਖ ਕੇ ਮਾਤਾ ਗੰਗਾ ਜੀ ਦਾ ਉਹਨਾਂ ਕਿਹਾ ਇੱਕ ਰਸਤਾ ਹੋਰ ਹੈਗਾ। ਜਦੋਂ ਉਹਨਾਂ ਕਿਹਾ ਨਹੀਂ ਤੁਸੀਂ ਬਖਸ਼ਣਹਾਰੇ ਜੋ, ਮੈਨੂੰ ਬਖਸ਼ੋ, ਉਹਨਾਂ ਕਿਹਾ ਫਿਰ ਇਸ ਤਰ੍ਹਾਂ ਕਰੀਏ, ਇੱਕ ਰਸਤਾ ਹੋਰ ਹੈਗਾ, ਛੇਤੀ ਦੱਸੋ ਸਾਈਂ ਜੀ, ਛੇਤੀ ਦੱਸੋ। ਉਹਨਾਂ ਕਿਹਾ ਗੁਰੂ ਨਾਨਕ ਪਾਤਸ਼ਾਹ ਦਾ ਇੱਕ ਸਿੱਖ ਹੈ, ਗੁਰੂ ਅੰਗਦ ਪਾਤਸ਼ਾਹ ਦਾ ਇੱਕ ਸਿੱਖ ਹੈ, ਗੁਰੂ ਅਮਰਦਾਸ ਸਾਹਿਬ ਦਾ ਇੱਕ ਸਿੱਖ ਹੈ, ਤੇ ਗੁਰੂ ਰਾਮਦਾਸ ਦਾ ਮੇਰੇ ਸਾਡੇ ਪਿਤਾ ਜੀ ਦਾ ਇੱਕ ਸਿੱਖ ਹੈ, ਤੇ ਸਾਡਾ ਵੀ ਸਿੱਖ ਹੈ, ਉਹ ਬੀੜ ਸਾਹਿਬ ਬੈਠਾ ਹੋਇਆ। ਗੱਜ ਕੇ ਬੋਲੋ ਸਤਨਾਮ। ਜਾਓ ਉੱਥੇ ਜਾ ਕੇ ਉਹਨਾਂ ਕੋਲ ਆਸ਼ੀਰਵਾਦ ਲਓ। ਸਾਨੂੰ ਤੇ ਇਸ ਤਰ੍ਹਾਂ ਬਚਨ ਹੋਏ ਨੇ, ਉਹ ਕਿਰਪਾ ਕਰ ਦੇਣ ਬਾਬਾ ਜੀ ਤੇ ਬਖਸ਼ਿਸ਼ ਹੋ ਸਕਦੀ ਹੈ। ਤੇ ਸੰਗਤ ਜੀ, ਮਾਤਾ ਗੰਗਾ ਜਾਓ, ਉਹਨਾਂ ਲਈ ਲੰਗਰ ਪਾਣੀ ਲੈ ਕੇ ਜਾਓ। ਅੱਗੇ ਜੁਗਤ ਨਹੀਂ ਪੁੱਛੀ, ਜਾਂ ਸਤਿਗੁਰ ਨੇ ਆਪ ਕੋਈ ਕਲਾ ਵਰਤਾਉਣੀ ਸੀ। ਤੇ ਛੱਤੀ ਪ੍ਰਕਾਰ ਦੇ ਦਸ ਦੇ ਭੋਜਨ ਤਿਆਰ ਕੀਤੇ ਗਏ, ਰਥ ਲਿਆ। ਸੰਗਤ ਜੀ, ਉਹ ਗੁਰੂ ਰਾਮਦਾਸ ਜੀ ਜੀ ਨੂੰ ਰਥ ਭੇਟਾ ਹੋਇਆ ਸੀ, ਰਥ ਲੈ ਗਏ। ਉਹਨਾਂ ਦੇ ਅਗਲੇ ਪਾਸੇ ਬੌਲਦ ਲਾ ਕੇ, ਗੜਵਾਈਲਾਂ ਲਾ ਕੇ ਉਹਨਾਂ ਨੂੰ ਘੁੰਗਰੂ ਬੱਧੇ ਹੋਏ ਸੀ। ਤੇ ਸੰਗਤ ਜੀ ਸੰਗਤਾਂ ਲੈ ਕੇ ਤੇ ਬੀੜ ਸਾਹਿਬ ਨੂੰ ਕੱਚੇ ਰਸਤੇ ਜਦੋਂ ਜਾ ਰਹੀ ਹੈ ਮਾਤਾ ਗੰਗਾ ਜੀ, ਤੇ ਉਹ ਟੱਲ ਖੜਕਦੇ ਨੇ। ਉਹ ਟੱਲ ਸਾਡੇ ਗ੍ਰਹਿ ਵਿਖੇ ਆਇਆ ਹੈ ਸਿੰਗਾਪੁਰ ਦੇ ਵਿੱਚ, ਉਹ ਖੜਨਾ ਸੀ। ਉਹ ਰਥ ਦਾ ਟੱਲ ਬੜਾ ਵੱਡਾ ਟੱਲ ਹੈ, ਉਹਦੇ ਨਾਲ ਐ ਲੱਗੇ ਹੋਏ ਨੇ ਦੰਦੇ ਲੱਗੇ ਤੇ ਵਿੱਚ ਉਹਦੇ ਟੱਲ ਹੈ। ਜਦੋਂ ਖੜਕਾਇਆ ਤੇ ਉਹਦੀ ਆਵਾਜ਼ ਬੜੀ ਦੂਰ ਜਾਂਦੀ ਹੈ। ਅਸੀਂ ਆਖਿਆ ਅਸੀਂ ਨਹੀਂ ਖੜ ਸਕਦੇ, ਜ਼ਬਤ ਹੋ ਜਾਣਾ ਹੈ। ਇਹ ਪਾਤਸ਼ਾਹ ਦਾ ਟੱਲ ਹੈ ਜਿਹੜਾ ਰਥ ਦੇ ਥੱਲੇ ਬੱਧਾ ਸੀ। ਭਾਈ ਰੂਪ ਚਾਂਦੀ ਅੰਸ਼ ਨੇ ਸਾਡੇ ਲਈ ਲਿਆ ਵੀ ਉਹਨਾਂ ਹੋਰ ਬਖਸ਼ਾਂ ਖੜੀਆਂ ਸੀ, ਇਹਦੇ ਲਈ ਪ੍ਰਵਾਨਗੀ ਲੈਣੀ ਪੈਣੀ ਸੀ ਹਿੰਦੁਸਤਾਨ ਦੀ ਗੌਰਮੈਂਟ ਕੋਲ, ਗ੍ਰਹਿ ਮੰਤਰੀ ਕੋਲੋਂ ਤੇ ਸਿੰਗਾਪੁਰ ਦੀ ਕੋਲੋਂ। ਮੈਂ ਟੱਲ ਖੜਕਾਇਆ, ਇੰਨੀ ਆਵਾਜ਼ ਉਹਦੀ, ਮਨ ਚ ਆਇਆ ਕਿ ਜਦੋਂ ਮਾਤਾ ਗੰਗਾ ਜੀ ਗਏ ਹੋਣਗੇ ਟੱਲ ਕਿੰਨਾ ਜ਼ੋਰ ਨਾਲ ਵੱਜਦਾ ਹੋਵੇਗਾ। ਉਹ ਖੜਾਕ ਦੇ ਨਾਲ ਸੰਗਤ ਜੀ ਪੰਛੀ ਇੱਧਰ ਉੱਧਰ ਜਾਣ ਲੱਗ ਪਏ। ਜੰਗਲ ਦੇ ਵਿੱਚ ਆਵਾਜ਼ ਤੇ ਧੂੜ ਧੁੰਮਦੀ ਗਈ ਉਸ ਰੱਥ ਦੀ। ਤੇ ਬਾਬਾ ਜੀ ਨੇ ਕਿਹਾ ਆਪਣੇ ਸਿੱਖ ਨੂੰ, ਸਿੱਖਾ ਆ ਵੇਖੀ ਅੰਮ੍ਰਿਤਸਰ ਵੱਲੋਂ ਧੂੜ ਧੁੰਮਦੀ ਆਉਂਦੀ ਹੈ, ਕੋਈ ਹਨੇਰ ਆ ਰਿਹਾ ਹੈ। ਬਾਬਾ ਉਹਨਾਂ ਨੂੰ ਪਤਾ ਸੀ ਸਿੱਖ ਨੂੰ, ਕਹਿੰਦੇ ਬਾਬਾ ਜੀ ਕੋਈ ਧੂੜ ਨਹੀਂ, ਕੋਈ ਹਨੇਰੀ ਨਹੀਂ ਆ ਰਹੀ, ਕੋਈ ਝੱਖੜ ਨਹੀਂ, ਮਾਤਾ ਗੰਗਾ ਜੀ ਆ ਰਹੇ ਨੇ। ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਮਾਤਾ ਗੰਗਾ ਜੀ ਗੁਰੂ ਕੇ ਮਹਿਲ? ਹਾਂ ਬਾਬਾ ਜੀ ਗੁਰੂ ਕੇ ਮਹਿਲ ਆ ਰਹੇ ਨੇ। ਗੁਰੂ ਕੇ ਮਹਿਲਾਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ। ਆ ਸ਼ਬਦ ਨਿਕਲੇ ਬਾਬਾ ਜੀ ਦੇ ਮੁਖ ਤੋਂ। ਸਿੱਖ ਕਹਿੰਦਾ ਬਾਬਾ ਜੀ ਤੁਸੀਂ ਬਜ਼ੁਰਗ ਹੋ ਗਏ ਜੋ, ਗੁਰੂ ਕੇ ਮਹਿਲਾਂ ਨੂੰ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ।
ਤੇ ਬਾਬਾ ਜੀ ਕਹਿੰਦੇ ਅਸੀਂ ਜਾਣੀਏ ਗੁਰੂ ਕੇ ਜਾਣੀਏ, ਤੂੰ ਸੂਰਾਂ ਨੂੰ ਕਿਉਂ ਘੁਰਕਦਾ, ਪਰਾਂ ਹੋ ਕੇ ਬਹਿ ਜਾ। ਉਹਨੂੰ ਵੀ ਸੰਗਤ ਜੀ ਬਚਨ ਹੋ ਗਏ। ਉਹਨੂੰ ਪਤਾ ਜੋ ਬਾਬਾ ਜੀ ਨੇ ਕਹਿਣਾ ਬ੍ਰਹਮ ਗਿਆਨੀ ਨੇ ਪੂਰਾ ਹੋਣਾ ਹੈ। ਤੇ ਸੰਗਤ ਜੀ ਜਦੋਂ ਮਾਤਾ ਜੀ ਗਏ, ਬਾਬਾ ਜੀ ਕੋ ਬੇਨਤੀ ਕੀਤੀ ਲੰਗਰ ਪਾਣੀ ਛਕੋ, ਤੇ ਪੰਜਵੇਂ ਪਾਤਸ਼ਾਹ ਨੇ ਭੇਜਿਆ। ਬਾਬਾ ਜੀ ਕਹਿੰਦੇ ਅਸੀਂ ਤੇ ਤੁਹਾਡੇ ਘਰ ਹੀ ਆ, ਅਸੀਂ ਨਹੀਂ ਇਹ ਬਖਸ਼ਾਂ ਦੇ ਸਕਦੇ, ਇਹ ਪੰਜਵੇਂ ਪਾਤਸ਼ਾਹ ਦੇ ਘਰ ਖਜ਼ਾਨਾ ਹੈ। ਉਹਨਾਂ ਕਿਹਾ ਉਹਨਾਂ ਹੀ ਤੁਹਾਡੇ ਕੋਲ ਭੇਜਿਆ ਹੈ। ਕਹਿੰਦੇ ਨਹੀਂ, ਕਿਉਂਕਿ ਇਸ ਤਰ੍ਹਾਂ ਜਾਣ ਦੇ ਨਾਲ ਪੰਜ ਪਾਤਸ਼ਾਹ ਦੀ ਮਾਇਆ ਵਰਤਾਈ ਸੀ, ਇਹ ਤੇ ਚੜ੍ਹਾਈ ਕਰਕੇ ਗਿਆ ਗਏ ਨੇ। ਜਦੋਂ ਚੀਜ਼ ਸੰਗਤ ਜੀ ਕਿਸੇ ਕੋਲ ਲੈਣੀ ਹੈ ਤੇ ਨਿਮਰਤਾ 'ਚ ਜਾਣਾ ਪੈਂਦਾ ਹੈ। ਆ ਗੁਰੂ ਘਰ ਆਉਣੇ ਆ, ਨਿਮਰਤਾ 'ਚ ਪੈਰ ਧੋ ਕੇ, ਸਿਰ ਢੱਕ ਕੇ, ਗੁਰੂ ਦੇ ਨਤਮਸਤਕ ਹੋ ਕੇ ਪਰਕਰਮਾ ਲੈਂਦੇ ਆ, ਤਰਸ ਕਰ ਮਹਾਰਾਜ ਕਿਰਪਾ ਕਰ, ਫੇਰ ਤੇ ਝੋਲੀ ਭਰ ਜਾਂਦੀ ਏ। ਤੇ ਜੇ ਆਕੜ ਕੇ ਆਈਏ ਫੇਰ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ। ਇਹ ਬਚਨ ਹੋ ਗਏ, ਮਾਤਾ ਜੀ ਨੂੰ ਦੱਸ ਦਿੱਤਾ ਗਿਆ। ਨਿਰਾਸ਼ ਹੋ ਕੇ ਮਾਤਾ ਗੰਗਾ ਜੀ, ਕਿਉਂਕਿ ਉਸ ਦਿਨ ਮਾਤਾ ਗੰਗਾ ਜੀ ਤੇ ਇੱਕੀ ਅੱਸੂ ਵਾਲੇ ਦਾ ਦਿਹਾੜਾ ਜਿਹੜਾ ਨਾ, ਮੈਂ ਤਾਂ ਸੰਗਤਾਂ ਨੂੰ ਕਹਿੰਦਾ ਨਾ ਇੱਕੀ ਅੱਸੂ ਦੇ ਦਿਹਾੜੇ ਤੇ ਸੰਗਤ ਜੀ ਬਹੁਤ ਭਜਨ ਕਰਿਆ ਕਰੋ, ਵੱਧ ਤੋਂ ਵੱਧ ਸਿਮਰਨ ਕਰਿਆ ਕਰੋ, ਵੱਧ ਤੋਂ ਵੱਧ ਮਾਤਾ ਗੰਗਾ ਜੀ ਨੂੰ ਯਾਦ ਕਰਿਆ ਕਰੋ। ਕਾਰਨ ਕਿ ਉਧਰ ਬੋਲੀ ਮਾਰੀ ਉਹਨਾਂ ਦੇ ਜੇਠ ਨੇ, ਔਂਤਰੀ ਜਾਣ ਦੀ, ਉਹਨਾਂ ਦੀ ਜਠਾਣੀ ਨੇ, ਮਾਤਾ ਕਰਮੋ ਨੇ, ਇੱਧਰ ਬਾਬਾ ਬੁੱਢਾ ਸਾਹਿਬ ਨੇ ਕਹਿਤਾ ਕਿੱਧਰੋਂ ਭਾਜੜ ਪੈ ਗਈ, ਉਹ ਮਾਤਾ ਜੀ ਕਿੱਧਰ ਜਾਣ ਅੱਜ। ਬੀਬੀਆਂ ਨੂੰ ਜ਼ਿਆਦਾ ਪਤਾ ਹੈ ਬੋਲੀ ਕਿੱਡੀ ਮਾੜੀ। ਬਾਬਾ ਜੀ ਦੇ ਕਹੇ ਉਹ ਬਚਨ, ਕਿਉਂਕਿ ਮਾਤਾ ਗੰਗਾ ਜੀ ਨੂੰ ਪਤਾ ਸੀ। ਬਹੁਤ ਉਹ ਦਿਹਾੜਾ ਮਾਤਾ ਗੰਗਾ ਜੀ ਲਈ ਜਿਹੜਾ ਉਹ ਮੈਂ ਤੇ ਆਸੰਸਾਰੀ ਤੌਰ ਤੇ ਮੈਂ ਕਹਾਂ ਦੁੱਖਾਂ ਦਾ ਦਿਹਾੜਾ ਸੀ। ਉਸ ਦਿਨ ਭਜਨ ਜ਼ਿਆਦਾ ਕਰਿਆ ਕਰੋ, ਮਾਤਾ ਗੰਗਾ ਜੀ ਨੂੰ ਯਾਦ ਕਰਿਆ ਕਰੋ, ਡੋਲਿਆ ਨਾ ਕਰੋ। ਸੰਗਤ ਜੀ ਉਸ ਤੋਂ ਬਾਅਦ ਫਿਰ ਚਲੇ ਗਏ ਵਾਪਸ, ਜਾ ਕੇ ਵਰਲਾਪ ਕੀਤਾ। ਪੰਜ ਪਾਤਸ਼ਾਹ ਨੇ ਹੌਸਲਾ ਦਿੱਤਾ, ਪਰ ਨਹੀਂ ਹੌਸਲੇ 'ਚ ਆ ਰਹੀ ਮਾਤਾ ਜੀ। ਹੌਸਲਾ ਦਿੰਦੇ ਹੋਏ ਉਹਨਾਂ ਨੇ ਫਿਰ ਅਕਾਲ ਪੁਰਖ ਅੱਗੇ ਬੇਨ ਧਿਆਨ ਮਾਰਿਆ। ਪੰਜ ਪਾਤਸ਼ਾਹ ਨੇ ਗੁਰੂ ਨਾਨਕ ਦੇ ਚਰਨਾਂ 'ਚ ਕੀਤੀ ਅਰਦਾਸ, ਆਪਣੀ ਪਹਿਲੀ ਜੋਤ, ਕਿਉਂਕਿ ਖਜ਼ਾਨਾ ਤੇ ਉੱਥੋਂ ਹੀ ਆ ਰਿਹਾ ਸੀ ਨਾ। ਉਹਨਾਂ ਕਿਹਾ ਇੱਕ ਵਾਰੀ ਤੁਹਾਨੂੰ ਹੋਰ ਜਾਣਾ ਪੈਣਾ, ਜਿਹੜਾ ਸਿੱਖੀ ਦਾ ਸਿਧਾਂਤ ਟੁੱਟ ਗਿਆ ਹੈ, ਸਿੱਖੀ 'ਚ ਨਿਮਰਤਾ ਦਾ ਨਾਂ ਸਿੱਖੀ ਹੈ, ਨਿਵੇਂ ਸੋ ਗੌਰਾ ਹੋਏ। ਸੰਗਤ ਜੀ ਉਹਨਾਂ ਕਿਹਾ ਕਿਸ ਤਰ੍ਹਾਂ ਸਵਾਮੀ ਜੀ ਕਿਸ ਤਰ੍ਹਾਂ? ਕਹਿੰਦੇ ਆਪ ਅੱਜ ਨਾ ਅੰਮ੍ਰਿਤ ਵੇਲੇ ਦੁੱਧ ਤੁਸੀਂ ਖੁਦ ਰਿੜਕਣਾ ਹੈ।
ਉਹ ਤੋਂ ਮੱਖਣ ਕੱਢਣਾ ਹੈ, ਲੱਸੀ ਲੈਣੀ ਹੈ ਤੇ ਮਿੱਸੇ ਪ੍ਰਸਾਦੇ ਤਿਆਰ ਕਰਨੇ ਨੇ ਤੇ ਨੰਗੇ ਪੈਰੀ ਜਾਣਾ ਹੈ, ਇੱਕ ਨਾਲ ਟੇਲਣ ਲੈ ਜਾਣਾ ਹੈ। ਨਿਮਰਤਾ ਜਾਓ, ਸਿੱਖੀ ਦੇ ਸਿਧਾਂਤ ਨੂੰ ਪਰਪੱਕ ਕਰੋ, ਨਿਮਰਤਾ ਤੋਂ ਸਭ ਕੁਝ ਮਿਲਦਾ ਹੈ। ਇਹ ਸਾਨੂੰ ਸਿਖਾਉਣ ਵਾਸਤੇ, ਸੰਗਤ ਦੇ ਭਲੇ ਵਾਸਤੇ ਮਾਤਾ ਜੀ ਨੂੰ ਤੋਰ ਕੇ ਭੇਜਿਆ। ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਮਾਤਾ ਜੀ ਨੇ ਇਸ ਤਰ੍ਹਾਂ ਹੀ ਕੀਤਾ। ਫਿਰ ਲੈ ਲਿਆ ਟੋਕਰਾ, ਗੰਢੇ ਲਏ, ਮਿੱਸੇ ਪ੍ਰਸਾਦੇ। ਸਾਡੇ ਵੱਡੇ ਸਾਨੂੰ ਦੱਸਿਆ ਕਰਦੇ ਸੀ ਕਿ ਗੁਰੂ ਅਰਜਨ ਪਾਤਸ਼ਾਹ ਨੇ ਕਿਹਾ ਮਿੱਸੇ ਪ੍ਰਸਾਦੇ, ਲੱਸੀ, ਗੰਢੇ ਇਹ ਜੱਟਾਂ ਨੂੰ ਬਹੁਤ ਪਸੰਦ ਨੇ। ਗੱਜ ਕੇ ਬੋਲੋ ਸਤਨਾਮ। ਇੱਥੇ ਕੋਈ ਜਾਤ ਪਾਤ ਦੀ ਗੱਲ ਨਹੀਂ, ਵਾਕਈ ਜੱਟਾਂ ਦੀ ਖੁਰਾਕ ਹੈ। ਜਿਹੜੇ ਹਲ ਵਾਹੁੰਦੇ ਨੇ, ਜਿਹੜੇ ਜ਼ਿਮੀਂਦਾਰ ਨੇ, ਹੁਣ ਤੇ ਕੰਮ ਹੀ ਬਦਲ ਗਏ। ਹੁਣ ਟਰੈਕਟਰ ਤੇ ਬਹਿਣਾ, ਕਾਹਦੀ ਭੁੱਖ ਲੱਗੇਗੀ? ਹਲਾਂ ਹਲ ਵਾਹੁੰਦਿਆਂ ਉਹ ਸੁੱਕੇ ਰੰਧਾਵੇ ਜੱਟ ਦਾ ਪੁੱਤਰ ਹੈ, ਸੀਮਤ ਹੈ ਸਾਰੇ ਸੰਗਤਾਂ। ਗਰਜ ਬੱਦਲ ਬਾਬਾ ਜੀ ਨੇ ਗੰਢਾ ਤੇ ਕਹਿੰਦੇ ਆਪਦੇ ਘਰ ਐਡਾ ਵੱਡਾ ਯੋਧਾ ਸੂਰਮਾ ਪੈਦਾ ਹੋਣਾ ਹੈ। ਅੱਜ ਜਿਸ ਤਰ੍ਹਾਂ ਮੈਂ ਗੰਢਾ ਭੰਨਿਆ ਨਾ, ਇਸ ਤਰ੍ਹਾਂ ਸਿਰ ਮੁਗਲਾਂ ਦੇ ਵੱਢੇਗਾ। ਤਾਂ ਬਿਜਲੀ ਚਮਕੀ, ਤਲਵਾਰਾਂ ਚਮਕਣਗੀਆਂ, ਉਹਦਾ ਨਾਂ ਹਰਗੋਬਿੰਦ ਹੋਵੇਗਾ, ਉਹ ਦੋ ਤਲਵਾਰਾਂ ਪਹਿਨੇਗਾ। ਸਾਰੇ ਵਰ ਦਿੱਤੇ ਆਉਣ ਵਾਲੇ ਸਮੇਂ ਦਾ ਸਾਰਾ ਬਾਬਾ ਜੀ ਨੇ ਦੱਸ ਦਿੱਤਾ। ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਸੰਗਤ ਜੀ, ਅੱਜ ਮਾਤਾ ਜੀ ਖੁਸ਼ ਹੋਈ। ਉਹ ਸਿੱਖ ਜਿਹਨੇ ਕਿਹਾ ਸੀ ਕਿ ਬਾਬਾ ਜੀ ਮੈਨੂੰ ਸੂਰ ਬਣਨਾ ਪੈਣਾ ਹੈ, ਮੇਰਾ ਉਧਾਰ ਕੌਣ ਕਰੇਗਾ? ਬਾਬਾ ਜੀ ਕਹਿੰਦੇ ਜਿਹੜਾ ਇਹਨੇ ਕਰੋ ਸਾਹਿਬ ਆਵੇਗਾ ਨਾ, ਪ੍ਰਕਾਸ਼ ਲਵੇਗਾ, ਉਹ ਤੇਰਾ ਉਧਾਰ ਕਰੇਗਾ। ਤੇ ਸੰਗਤ ਜੀ, ਬਾਬੇ ਬੁੱਢੇ ਸਾਹਿਬ ਦੇ ਬੋਲ ਜਿਹੜੇ ਆ ਉਹ ਦਸ ਮਹੀਨੇ ਬਾਅਦ ਪੂਰੇ ਹੋਏ। ਇੱਕੀ ਅੱਸੂ ਨੂੰ ਉਹਨਾਂ ਨੇ ਭਾਜੜਾਂ ਕਹੀਆਂ, ਬਾਈ ਅੱਸੂ ਨੂੰ ਵਰ ਦਿੱਤੇ। ਬਾਈ ਅੱਸੂ ਨੂੰ ਵਰ ਮਿਲੇ ਤੇ ਉਹ ਸਿੱਖ ਗੁਰੂ ਅਰਜਨ ਪਾਤਸ਼ਾਹ ਫਿਰ ਜਿਹੜਾ ਪਹਿਲੇ ਦਿਨ ਦਾ ਬਚਨ ਹੋਇਆ, ਆ ਕੇ ਦੱਸਿਆ, ਖੁਸ਼ੀਆਂ ਦੱਸੀਆਂ ਤੇ ਕਹਿੰਦੇ ਗੰਗਾ ਜੀ ਬਾਬਾ ਬੁੱਢਾ ਬ੍ਰਹਮ ਗਿਆਨੀ ਹੈ, ਉਹਨੇ ਜੋ ਕਿਹਾ ਪੂਰਾ ਹੋਣਾ ਹੈ। ਜਾਂ ਤੇ ਸਾਨੂੰ ਭਾਜੜਾਂ ਪੈਣਗੀਆਂ ਤੇ ਜਾਂ ਆਪ ਹੀ ਪਾ ਲਈਏ। ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਸਿੱਖ ਆਏ ਉਸ ਵੇਲੇ ਭਾਈ ਖਾਨ ਜੀ, ਭਾਈ ਢੋਲ ਜੀ, ਭਾਈ ਭਾਗੂ ਜੀ, ਵਡਾਲੀ ਲੱਤਾਂ ਦੇ, ਸਾਡਾ ਪਿੰਡ ਵਸਾਓ।
ਮਹਾਰਾਜ ਨੇ ਕਿਹਾ ਭਾਜੜੀ ਉੱਥੇ ਲੈ ਜਾਂਦੇ ਹਾਂ। ਬੜੀ ਵਾਰੀ ਉਹਨਾਂ ਕਿਹਾ ਸੀ, ਯਤੀਮ ਹੋ ਗਏ ਸੀ। ਸੰਗਤ ਜੀ ਭਾਜੜ ਲੈ ਕੇ ਗੁਰੂ ਕੇ ਮਹਿਲ ਤੋਂ ਤੇ ਵਡਾਲੀ ਨੱਤਾਂ ਦੀ ਆ ਗਏ ਨੇ। ਅੰਮ੍ਰਿਤਸਰ ਤੋਂ ਬਾਰਡਰ ਨੂੰ ਆਈਏ ਤੇ ਰਸਤੇ 'ਚ ਹੁਣ ਉਹ ਛਾਟਾ ਨਾਂ ਵੱਜਦਾ ਹੈ, ਛਾਟਾ ਟਾਊਨ ਆ ਖੂਹ ਦੇ ਨਾਂ ਤੇ। ਤੇ ਆ ਗਏ ਵਡਾਲੀ ਨੱਤਾਂ, ਬਾਹਰ ਬਾਹਰ ਤੰਬੂ ਲਾਇਆ ਤੇ ਸੰਗਤ ਜੀ ਭਾਈ ਭਾਗੂ ਜੀ ਕਹਿੰਦੇ ਪੰਜ ਪਾਤਸ਼ਾਹ ਸਾਡਾ ਇੱਕ ਵਾੜਾ ਹੈ, ਉੱਥੇ ਸੁਰੱਖਿਅਤ ਜਗ੍ਹਾ ਹੈ, ਮਾਤਾ ਜੀ ਨੂੰ ਸਾਡੇ ਘਰ ਭੇਜ ਦਿਓ। ਪੰਜ ਪਾਤਸ਼ਾਹ ਨੇ ਭੇਜ ਦਿੱਤਾ। ਕਿਲੋਮੀਟਰ ਤੇ ਆ ਗੁਰੂ ਕੀ ਵਡਾਲੀ, ਜਿੱਥੇ ਪ੍ਰਕਾਸ਼ ਲਿਆ ਤੇ ਛਾਟਾ ਸਾਹਿਬ ਗੁਰਦੁਆਰਾ ਬਾਅਦ ਛਾਟਾ ਬਣਦਾ, ਖੂਹ ਬਾਅਦ ਚ ਲਾਇਆ ਜਾਂਦਾ। ਸੰਗਤ ਜੀ ਮਹਾਰਾਜ ਨੇ ਉੱਥੇ ਪ੍ਰਕਾਸ਼ ਲਿਆ ਫਿਰ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ। ਤੇ ਜਦੋਂ ਦੱਸਿਆ ਗਿਆ ਮਹਾਰਾਜ ਤੁਹਾਡੇ ਘਰ ਸਾਹਿਬਜ਼ਾਦਾ ਆਇਆ ਹੈ, ਤੇ ਮਹਾਰਾਜ ਨੇ ਇੱਕ ਸ਼ਬਦ ਰਚਿਆ ਹੈ, ਆਸਾ ਮਹੱਲਾ ਪੰਜਵਾਂ, ਸਤਿਗੁਰ ਸਾਚੇ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਉਦਰੇ ਮਾਹਿ ਆਏ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਵਿਗਾਸ, ਜਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ ਰਹਾਓ। ਦਸੀ ਮਾਸੀ ਹੁਕਮ ਬਾਲਕ ਜਨਮ ਲਿਆ। ਅੱਗੇ ਹੋਰ ਵੱਡਾ ਸ਼ਬਦ ਹੈ, ਦਸਾਂ ਮਹੀਨਿਆਂ ਬਾਅਦ ਛੇਵੇਂ ਪਾਤਸ਼ਾਹ ਬਾਬੇ ਬੁੱਢੇ ਸਾਹਿਬ ਦੇ ਬਚਨਾਂ ਤੋਂ ਬਾਅਦ ਪ੍ਰਕਾਸ਼ ਲਿਆ ਗੁਰੂ ਕੀ ਵਡਾਲੀ। ਨਵਾਂ ਪਿੰਡ ਵਸਾਇਆ, ਬਾਬਾ ਬੁੱਢਾ ਸਾਹਿਬ ਨੂੰ ਭੱਜਿਆ, ਸੰਗਤਾਂ ਭੇਜੀਆਂ, ਲੈ ਕੇ ਆਏ, ਉਹਨਾਂ ਦੀ ਝੋਲੀ ਪਾਇਆ, ਨਾਂ ਰੱਖਿਆ ਹਰਗੋਬਿੰਦ। ਤੇ ਪਿੰਡ ਦਾ ਆਂਦੇ ਨਾਂ ਕੀ ਹੈ? ਇਹ ਵਡਾਲੀ ਨੱਤਾਂ ਦੀ। ਉਹਨੇ ਕਿਹਾ ਮਹਾਰਾਜ ਨਵਾਂ ਪਿੰਡ ਵਸਾਓ। ਮਹਾਰਾਜ ਨੇ ਮੋੜਾ ਕਢਾਇਆ ਬਾਬੇ ਬੁੱਢੇ ਸਾਹਿਬ ਕੋਲੋਂ, ਨਾਂ ਰੱਖਿਆ ਗੁਰੂ ਕੀ ਵਡਾਲੀ। ਗੱਜ ਕੇ ਬੋਲੋ ਸਤਿਨਾਮ। ਫਿਰ ਰਚਨਾ ਹੋਈ ਸੰਗਤ ਜੀ, ਮਹਾਰਾਜ ਨੇ ਖੁਸ਼ੀ ਚ ਮਹਾਰਾਜ ਜੀ ਉਦੋਂ ਕਾਲ ਪਿਆ ਹੋਇਆ ਸੀ, ਸੋਕਾ ਬੜਾ ਪਿਆ ਸੀ। ਮਹਾਰਾਜ ਨੇ ਫਿਰ ਉੱਥੇ ਪੰਜ ਖੂਹ ਲਵਾਏ, ਦੋ ਹਟਾ, ਤਿੰਨ ਹਟਾ, ਚਾਰ ਹਟਾ, ਪੰਜ ਹਟਾ ਤੇ ਛੇ ਹਟਾ, ਜਿਹਨੂੰ ਛਾਟਾ ਸਾਹਿਬ ਕਹਿੰਦੇ। ਇਹ ਖੂਹ ਲਵਾ ਕੇ ਖੁਸ਼ੀ ਕੀਤੀ। ਤਿੰਨ ਸਾਲ ਲੱਗ ਗਏ ਇਹਨਾਂ ਨੂੰ ਲਾਉਣ ਵਾਸਤੇ। ਦਾਸ ਦੇ ਵੱਡਿਆਂ ਨੂੰ, ਬਾਬਾ ਬੁੱਢਾ ਸਾਹਿਬ ਦੇ ਵੱਡੇ ਪੁੱਤਰ ਨੂੰ ਉੱਥੇ ਲੈ ਆਂਦਾ, ਆਪਣਾ ਹਾਲੀ ਬਣਾ ਲਿਆ। ਬਾਬਾ ਸੁਧਾਰੀ, ਚਾਰ ਪੁੱਤਰ ਸਨ ਬਾਬਾ ਬੁੱਢਾ ਸਾਹਿਬ ਦੇ, ਬਾਬਾ ਸੁਧਾਰੀ, ਬਾਬਾ ਭਿਖਾਰੀ, ਬਾਬਾ ਮਹਿਮੂ, ਬਾਬਾ ਭਾਨਾ। ਉਹਨਾਂ ਹਾਲੀ ਬਣਾ ਕੇ ਉਹਨਾਂ ਕੋ ਖੂਹ ਲਵਾਏ ਤੇ ਸੰਗਤ ਜੀ ਫਿਰ ਉੱਥੇ ਰਚਨਾ ਹੋਣ ਲੱਗ ਪਈ। ਛੇ ਹਟੇ ਸਾਹਿਬ ਨੂੰ ਵਰ ਦਿੱਤਾ, ਜਿਹੜਾ ਇਸ ਖੂਹ ਤੇ ਆਣ ਕੇ ਇਸ਼ਨਾਨ ਕਰੇਗੀ, ਮਾਈ ਭੈਣ ਜਿਹਦੇ ਬੱਚਾ ਨਹੀਂ ਕੋਈ, ਉਹਦੇ ਮਹਾਰਾਜ ਬਖਸ਼ਿਸ਼ ਕਰਿਆ ਕਰੇਗਾ। ਰਚਿਓ ਛਾਟਾ ਅਤ ਸੁਖਦਾਈ, ਤਾਂ ਕੀ ਮਹਿਮਾ ਅਧਿਕ ਵਢਾਈ, ਪੁੱਤਰ ਹੇਤ ਨਾਰੀ ਜੋ ਮਾਸ ਮਾਸ ਈਆਂ ਨਾਏ, ਇੱਕ ਬਰਸ ਮੇ ਸੁਥਲੇ ਸਤਿਗੁਰੂ ਅਸ ਫਰਮਾਏ।
ਬਾਰਾਂ ਪੈਂਚਵੀਆਂ ਇਸ਼ਨਾਨ ਕਰੇ, ਅਰਦਾਸ ਕਰੇ, ਬੰਦਗੀ ਕਰੇ, ਬਾਣੀ ਪੜ੍ਹੇ ਤੇ ਸਤਿਗੁਰ ਝੋਲੀਆਂ ਭਰਦਾ ਹੈ। ਇਹ ਛੇਹਰਟਾ ਸਾਹਿਬ ਦਾ ਸਾਡੇ ਵੱਡਿਆਂ ਨੇ ਚੌਥੀ ਪੀੜ੍ਹੀ ਬਾਬਾ ਬੁੱਧ ਸਿੰਘ ਰੰਧਾਵਾ ਨੇ ਇਹ ਖੂਹ ਸੰਗਤ ਨੂੰ ਦੇ ਦਿੱਤਾ, ਲੋਹ ਦੇ ਨਾਂ ਲਾ ਦਿੱਤਾ। ਬਾਕੀ ਖੂਹ ਸਾਡੇ ਕੋਲ ਨੇ, ਜ਼ਮੀਨ ਪੰਜ ਪਾਤਸ਼ਾਹ ਨੇ ਦਿੱਤੀ ਹੈ। ਸੱਚੇ ਪਾਤਸ਼ਾਹ ਸਮਾਂ ਨਹੀਂ ਕਿ ਹੋਰ ਡਿਟੇਲ 'ਚ ਦੱਸਾਂ, ਪਰ ਇੱਕ ਬਾਬੇ ਬੁੱਢੇ ਸਾਹਿਬ ਦੀ ਲਾਗੇ ਗੁਰੂ ਕੀ ਵਡਾਲੀ ਤੇ ਬਖਸ਼ਿਸ਼ ਹੋਈ, ਉਹ ਆਪ ਜੀ ਨੂੰ ਦੋ ਤਿੰਨ ਮਿੰਟ ਦੱਸ ਕੇ ਮੈਂ ਖਿਮਾ ਦਾ ਜਾਚਕ ਹੋਵਾਂਗਾ। ਬਾਬਾ ਬੁੱਢਾ ਸਾਹਿਬ ਕਿਉਂਕਿ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਵਰ ਦਿੱਤਾ ਸੀ, ਬੁੱਢਿਆ ਤੈਥੋਂ ਕਦੀ ਓਹਲੇ ਨਾ ਹੋਸਾਂ, ਜਿੱਥੇ ਮੇਰੀ ਜੋਤ ਹੋਵੇਗੀ ਤੈਨੂੰ ਪਤਾ ਹੋਵੇਗਾ। ਗੁਰੂ ਅੰਗਦ ਪਾਤਸ਼ਾਹ ਨੂੰ ਉਹਨਾਂ ਨੇ ਖਡੂਰ ਸਾਹਿਬ ਤੋਂ ਪ੍ਰਗਟ ਕੀਤਾ ਜਦੋਂ ਉਹ ਮਾਈ ਭਰਾਈ ਦੇ ਘਰ ਲੁਕ ਗਏ। ਇਧਰ ਗੁਰੂ ਅਮਰਦਾਸ ਸਾਹਿਬ ਜੀ ਗੁਰੂ ਅੰਗਦ ਪਾਤਸ਼ਾਹ ਦੇ ਪੁੱਤਰਾਂ ਨੇ ਈਰਖਾ ਕੀਤੀ ਤੇ ਈਰਖਾ ਤੋਂ ਬਚਣ ਲਈ ਆਪਣੇ ਪਿੰਡ ਆ ਗਏ। ਬਾਸਰ ਕੀ ਗੱਲਾਂ ਕੋਠੇ ਦੇ ਬਾਹਰ ਲਿਖ ਦਿੱਤਾ, ਜਿਹੜਾ ਬੂਹਾ ਖੋਲੇਗਾ ਉਹ ਮੇਰਾ ਸਿੱਖ ਨਹੀਂ। ਸੰਗਤਾਂ ਨੇ ਬਾਬਾ ਬੁੱਢਾ ਸਾਹਿਬ ਨੂੰ ਕਿਹਾ ਵੀ ਬਾਬਾ ਜੀ ਆਪ ਜੀ ਨੂੰ ਜੋਤ ਦਾ ਪਤਾ ਹੈ, ਆਓ ਕਿਰਪਾ ਕਰੋ ਤੇ ਸਾਨੂੰ ਬਖਸ਼ਿਸ਼ ਕਰੋ, ਗੁਰੂ ਅਮਰਦਾਸ ਦੇ ਦਰਸ਼ਨ ਕਰਾਓ। ਬਾਬਾ ਬੁੱਢਾ ਸਾਹਿਬ ਨੇ ਕਿਹਾ ਵੀ ਘੋੜੀ ਲਿਆਓ। ਘੋੜੀ ਅੱਗੇ ਲਾਈ ਤੇ ਪਹੁੰਚ ਗਏ ਕਿੱਥੇ, ਜਿੱਥੇ ਲਿਖਿਆ ਹੋਇਆ ਬਾਸਰ ਗਿੱਲਾਂ, ਜਿਹੜਾ ਬੂਹਾ ਖੋਲੇਗਾ ਮੇਰਾ ਸਿੱਖ ਨਹੀਂ। ਹੁਣ ਦੁਬਿਧਾ 'ਚ ਪੈ ਗਏ ਕਿ ਬਾਬਾ ਬੁੱਢਾ ਸਾਹਿਬ ਜੇ ਖੋਲਣਗੇ ਤੇ ਸਿੱਖ ਨਹੀਂ ਰਹਿਣਗੇ। ਨਹੀਂ, ਬਾਬਾ ਬੁੱਢਾ ਸਾਹਿਬ ਨੇ ਵਿਚਾਰ ਕਰਕੇ ਪਿੱਛੋਂ ਦੀ ਸੰਨ ਲਾ ਦਿੱਤੀ। ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਅਮਰਦਾਸ ਸਾਹਿਬ ਨੇ ਕਿਹਾ ਬਾਬਾ ਜੀ ਪੜ੍ਹਿਆ ਨਹੀਂ? ਆਂਦੇ ਪੜ੍ਹਿਆ, ਅਸੀਂ ਤੁਹਾਡੇ ਹੁਕਮ ਨੂੰ ਨਹੀਂ ਮੋੜਿਆ, ਅਸੀਂ ਸੰਨ ਲਾ ਕੇ ਪਿੱਛੋਂ ਦੀ ਆ ਗਏ ਹਾਂ। ਤੇ ਗੁਰੂ ਅਮਰਦਾਸ ਸਾਹਿਬ ਨੇ ਵਰ ਦਿੱਤਾ ਉੱਥੇ, ਸੰਨ ਬੀਚ ਨਰ ਜੋ ਲੱਖ ਜਾਵੇ ਸੋ ਨਰ ਜੰਮ ਕੇ ਪੰਥ ਨਾ ਪਾਵੇ। ਉਧਰ ਗੋਇੰਦਵਾਲ ਸਾਹਿਬ ਚੁਰਾਸੀ ਪਾਠ ਜਪਜੀ ਸਾਹਿਬ ਦੇ, ਚੁਰਾਸੀ ਇਸ਼ਨਾਨ, ਫੇਰ ਮੁਕਤੀ ਹੋਵੇਗੀ। ਇਧਰ ਬਾਬਾ ਜੀ ਦੀ ਲਾਈ ਸੰਨ ਦੇ ਵਿੱਚ ਦੀ ਜਿਹੜਾ ਲੰਘ ਜਾਵੇਗਾ ਉਹਦੀ ਚੁਰਾਸੀ ਕੱਟੀ ਜਾਵੇਗੀ। ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਬਾਸਰੀ ਗੱਲਾਂ ਗੁਰੂ ਅਮਰਦਾਸ ਸਾਹਿਬ ਦਾ ਪ੍ਰਕਾਸ਼ ਸਥਾਨ ਤੇ ਬਾਬੇ ਬੁੱਢੇ ਸਾਹਿਬ ਦੀ ਲਾਈ ਸੰਨ। ਸੰਗਤ ਜੀ ਬਾਬੇ ਬੁੱਢੇ ਸਾਹਿਬ ਦੀਆਂ ਕਹਾਣੀਆਂ ਬੇਅੰਤ ਨੇ, ਸਮਾਂ ਨਹੀਂ। ਮੈਂ ਧੰਨਵਾਦ ਕਰਦਾ ਹਾਂ ਗੁਰਦੁਆਰਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਲਾਲ ਵਾਲਾ, ਬਿਜਨੌਰ ਜ਼ਿਲ੍ਹਾ।